ਤੁਹਾਡਾ ਸਾਰਿਆਂ ਦਾ I T electrician Sangrur channel ਤੇ ਬਹੁਤ ਬਹੁਤ ਸਵਾਗਤ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਸਾਥੀ ਇਸ ਚੈਨਲ ਨਵੇਂ ਹਨ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਦਿੱਤਾ ਗਿਆ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਜਾਣਕਾਰੀ ਮਿਲਦੀ ਰਹੇ। ਸੋ ਅੱਜ ਦਾ ਆਪਾਂ ਲੈਕਚਰ ਹੈ ਜਿਹੜਾ ਆਪਣਾ ਕਲਾਸ ਹੈਗੀ, ਉਹ ਆਪਾਂ ਸਿਰਫ ਇੱਕ ਛੋਟਾ ਜਿਹਾ ਕੁਐਸਚਨ ਹੈਗਾ। ਬਹੁਤ ਆਪਣੇ ਮੁੰਡਿਆਂ ਦੇ ਡਾਊਟ ਆ ਰਹੇ ਸੀਗੇ ਕਿ ਸਰ ਇਹ ਕੁਐਸਚਨ ਨੂੰ ਕਿਸ ਤਰ੍ਹਾਂ ਕਰਨਾ ਹੈਗਾ, ਹਨਾ, ਕਿ ਸਰ ਇੱਕ ਕੁਐਸਚਨ ਨੂੰ ਆਪਾਂ ਕਿਸ ਤਰ੍ਹਾਂ ਕਰਨਾ ਹੈਗਾ। ਸੋ ਉਹਨਾਂ ਦੇ ਡਾਊਟ ਆ ਰਹੇ ਸੀ, ਤਾਂ ਉਸ ਆਪਾਂ ਇਹ ਕੁਐਸਚਨ ਨੂੰ ਹੱਲ ਕਰਕੇ ਤੁਹਾਨੂੰ ਦੱਸਾਂਗੇ ਕਿ ਹੱਲ ਇਸ ਦਾ ਕਿਸ ਤਰ੍ਹਾਂ ਹੋਵੇਗਾ। ਸੋ ਆਪਾਂ ਇੱਕ ਵਾਰੀ ਆਪਣਾ ਮਾਰਕਰ ਲੈ ਲਈਏ ਤੇ ਉਸ ਤੋਂ ਬਾਅਦ 'ਚ ਆਪਾਂ ਇਹਦਾ ਹੱਲ ਕਰਦੇ ਹਾਂਗੇ। ਠੀਕ ਹੈ, ਏਸੀ ਥਿਊਰੀ ਦਾ ਇਹ ਸਵਾਲ ਹੈਗਾ। ਠੀਕ ਹੈ, ਏਸੀ ਥਿਊਰੀ ਦਾ ਇਹ ਸਵਾਲ ਹੈਗਾ, ਇੱਕ ਮਿੰਟ ਦੇ ਵਿੱਚ ਇਹਨੂੰ ਹੱਲ ਕਰਕੇ ਦੱਸ ਦੇਣਗੇ। ਸੋ ਬਹੁਤ ਮੁੰਡੇ ਦੇ ਮੈਸੇਜ ਆ ਰਹੇ ਸੀਗੇ ਕਿ ਸਰ ਇਹ ਕਿਸ ਤਰ੍ਹਾਂ ਆਏਗਾ ਨਾ। ਇਸ ਸਵਾਲ ਦੇ ਵਿੱਚ ਕਹਿੰਦਾ ਕੀ ਹੈ, ਉਹ ਕਹਿੰਦਾ ਕੀ ਇਸ ਸਵਾਲ ਦੇ ਵਿੱਚ? ਕਹਿੰਦਾ ਸਿਖਰ ਤੋਂ ਸਿਖਰ, ਕੀ ਹੋ ਗਿਆ ਬਈ, ਮਾਰਕਰ ਨਹੀਂ ਲਿਆ ਗਿਆ। ਇੱਕ ਮਿੰਟ ਯਾਰ, ਸ਼ਾਇਦ ਨਾ ਮਾਰਕਰ ਨਹੀਂ ਲਿਆ ਗਿਆ। ਹਾਂ, ਉਹ ਕਹਿੰਦਾ ਕਹਿੰਦਾ ਸਿਖਰ ਤੋਂ ਸਿਖਰ, ਸਿਖਰ ਤੋਂ ਕਹਿੰਦਾ ਸਿਖਰ ਮਾਨ ਕੀ ਹੋਵੇਗਾ। ਪਹਿਲਾਂ ਤਾਂ ਸਿਖਰ ਤੋਂ ਸਿਖਰ ਦਾ ਮਤਲਬ ਕੀ ਹੁੰਦਾ ਹੈਗਾ? ਸਿਖਰ ਤੋਂ ਸਿਖਰ ਦਾ ਮਤਲਬ ਕੀ ਹੁੰਦਾ ਹੈਗਾ? ਪੀਕ ਟੂ ਪੀਕ। ਠੀਕ ਹੈ ਜੀ, ਸਿਖਰ ਤੋਂ ਸਿਖਰ ਦਾ ਮਤਲਬ ਕੀ ਹੁੰਦਾ ਬਾਈ? ਪੀਕ ਟੂ ਪੀਕ ਹੁੰਦਾ ਹੈਗਾ। ਠੀਕ ਹੈ, ਪੀਕ ਟੂ ਪੀਕ। ਤੁਸੀਂ ਨੇ ਜੇ ਏਸੀ ਥਿਊਰੀ ਪੜ੍ਹੀ ਹੈ ਨਾ, ਤਾਂ ਤੁਹਾਨੂੰ ਉਹਦੇ ਵਿੱਚ ਪਤਾ ਹੋਊਗਾ ਪੀਕ ਟੂ ਪੀਕ ਵੈਲਿਊ ਜਿਹੜੀ ਕਿੰਨੀ ਹੁੰਦੀ ਹੈ ਜਾਂ ਪੀਕ ਟੂ ਪੈਕ ਪੀਕ ਆਪਾਂ ਕਿਹਨੂੰ ਕਹਿੰਦੇ ਹੈਗੇ। ਠੀਕ ਹੈ, ਅੱਛਾ, ਸਿਖਰ ਤੋਂ ਸਿਖਰ ਦਾ ਤਾਂ ਪਤਾ ਲੱਗ ਗਿਆ ਵੀ ਸਿਖਰ ਤੋਂ ਸਿਖਰ ਮਾਨ ਦਾ ਮਤਲਬ ਕੀ ਹੁੰਦਾ, ਪੀਕ ਟੂ ਪੀਕ ਵੈਲਿਊ ਹੁੰਦੀ ਹੈਗੀ। ਓਕੇ, ਕਹਿੰਦਾ ਦਾ ਮਾਨ ਕੀ ਹੋਊਗਾ? ਕਹਿੰਦਾ ਇੱਕ ਸਾਈਨ ਵੇਵ, ਵੇਵ ਕਿਹੜੀ ਹੈ? ਸਾਈਨ ਵੇਵ ਹੈਗੀ। ਓਕੇ, ਜਿਹੜੀ ਕੀ ਹੈਗੀ? ਕਹਿੰਦਾ ਸਾਈਨ ਵੇਵ ਹੈਗੀ। ਸਾਈਨ ਵੇਵ ਕਿਸ ਤਰ੍ਹਾਂ ਬਣਦੀ ਹੈ? ਇਸ ਤਰ੍ਹਾਂ ਬਣਦੀ ਹੈ, ਸਾਰਿਆਂ ਨੂੰ ਪਤਾ ਹੀ ਹੈਗਾ ਜਿਹਨੇ ਪੜ੍ਹਿਆ ਹੋਊਗਾ। ਸਾਈਨ ਵੇਵ ਦਾ ਕਹਿੰਦਾ ਆਈ, ਆਈ ਕੀ ਹੈ? ਕਹਿੰਦਾ ਆਈ ਬਰਾਬਰ ਕੀ ਹੈਗਾ? ਬਾਰਾਂ ਅੰਪੀਅਰ। ਆਈ ਬਰਾਬਰ ਕੀ ਹੈ? ਬਾਰਾਂ ampere sine omega T minus fifty degree ਹੈਗਾ। ਓਕੇ, ਮਾਈਨਸ ਕਹਿੰਦਾ ਪੰਜਾਹ ਡਿਗਰੀ ਹੈਗਾ। ਆਈ ਬਰਾਬਰ ਕੀ ਹੈ? ਕਰੰਟ ਕਿੰਨਾ ਦਿੱਤਾ ਇਹਨੇ? ਬਾਰਾਂ ਅੰਪੀਅਰ ਦਿੱਤਾ ਹੈਗਾ, ਸਾਈਨ ਦਿੱਤਾ ਹੈ। ਠੀਕ ਹੈ, ਇੱਕ ਕੋਸ ਦੀ ਵੈਲਿਊ ਹੁੰਦੀ ਹੁੰਦੀ, ਇੱਕ ਸਾਈਨ ਦੀ ਵੈਲਿਊ ਹੁੰਦੀ ਹੁੰਦੀ ਇੱਥੇ। ਠੀਕ ਹੈ, ਅੱਛਾ, ਹੁਣ ਆਹ ਤਾਂ ਆਈ ਦਾ ਮਤਲਬ ਕੀ ਹੈ? ਕਰੰਟ ਹੈਗਾ। ਆਈ ਦਾ ਮਤਲਬ ਤਾਂ ਕੀ ਹੈਗਾ? ਕਰੰਟ ਹੈਗਾ। ਹੁਣ ਜਿਹੜੀ ਆਹ ਬਾਰਾਂ ਦਿੱਤਾ ਹੁੰਦਾ ਨਾ ਇੱਧਰਲੇ ਪਾਸੇ, ਜਿਹੜਾ ਆਪਾਂ ਨੂੰ ਆਹ ਬਾਰਾਂ ਦਿੱਤਾ ਹੁੰਦਾ ਹੈਗਾ, ਇੱਥੇ ਬਾਰਾਂ ਦੇ ਦੇਣ, ਬਾਰਾਂ ਵੋਲਟੇਜ ਦੇ ਦੇਣ, ਬਾਰਾਂ ਕਰੰਟ ਦੇ ਦੇਣ, ਚੌਦਾਂ ਕਰੰਟ ਦੇ ਦੇਣ, ਵੀਹ ਦੇ ਦੇਣ, ਕੁਛ ਮਰਜ਼ੀ ਦੇ ਦੇਣ। ਇਹ ਬਾਰਾਂ ਦਾ ਮਤਲਬ ਪਤਾ ਕੀ ਹੁੰਦਾ ਹੈਗਾ? ਬਾਰਾਂ ਦਾ ਇਹਦਾ ਮਤਲਬ ਹੁੰਦਾ ਹੈਗਾ, ਇਹਦਾ ਮਤਲਬ ਕੀ ਬਣੂਗਾ? I am ਬਣੂਗਾ ਇਹਦਾ ਮਤਲਬ। ਠੀਕ ਹੈ, ਇਹਦਾ ਮਤਲਬ ਕੀ ਬਣੂਗਾ? I am ਬਣੂਗਾ। ਮੈਕਸੀਮਮ ਕਰੰਟ ਬੋਲਾਂਗੇ ਆਪਾਂ ਇਹਨੂੰ। ਠੀਕ ਹੈ ਬਾਈ, ਜਿਹੜਾ ਬਰਾਬਰ ਤੋਂ ਇੱਧਰਲੇ ਪਾਸੇ ਇੱਥੇ ਆਹ ਚੀਜ਼ ਲਿਖੀ ਹੁੰਦੀ ਹੈ ਕਿ ਉਹਨੂੰ ਹਮੇਸ਼ਾ ਆਪਾਂ ਕੀ ਕਹਿੰਦੇ ਹੁੰਦੇ ਹੈਗੇ? I am ਬੋਲਾਂਗੇ ਆਪਾਂ ਨੂੰ। I am ਦਾ ਮਤਲਬ ਕੀ ਹੈ? ਮੈਕਸੀਮਮ ਕਰੰਟ ਹੈਗਾ। I am ਦਾ ਮਤਲਬ ਕੀ ਹੈਗਾ? Maximum current.
ਮੈਕਸੀਮਮ ਕਰੰਟ ਜੀ, ਠੀਕ ਹੈ, ਵੱਧ ਤੋਂ ਵੱਧ ਕਰੰਟ। ਓਕੇ, ਦਾ ਮਤਲਬ ਕੀ ਹੁੰਦਾ ਹੈਗਾ? ਵੱਧ ਤੋਂ ਵੱਧ current. I M, I M ਦਾ ਤੁਹਾਨੂੰ ਪੜ੍ਹਿਆ ਹੋਊਗਾ ਤੁਸੀਂ ਨੇ, ਯਾਦ ਹੋਊਗਾ ਤੁਹਾਨੂੰ। I am ਦਾ ਮਤਲਬ ਕੀ ਹੁੰਦਾ ਹੈਗਾ? ਮੈਕਸੀਮਮ ਕਰੰਟ ਹੁੰਦਾ ਹੈ ਨਾ। ਜਦੋਂ ਆਪਾਂ ਕਈ ਵਾਰ I am the formula ਵੀ ਲਿਖਦੇ ਹੁੰਦੇ ਹੈਗੇ, ਹੈ ਨਾ, ਜਿੱਦਾਂ ਆਪਾਂ ਹੁਣ ਮੰਨ ਲਓ ਆਰ ਐਮ ਐਸ ਵੈਲਿਊ ਆਪਾਂ ਨੇ ਪਤਾ ਕਰਨੀ ਹੈਗੀ, ਆਪਾਂ ਨੇ ਆਰ ਐਮ ਐਸ ਵੈਲਿਊ ਪਤਾ ਕਰਨੀ ਹੈ। ਆਰ ਐਮ ਐਸ ਬਰਾਬਰ ਕੀ ਹੁੰਦਾ ਹੈਗਾ? ਆਪਾਂ ਕੀ ਲਿਖਦੇ ਹੁੰਦੇ ਹੈਗੇ? ਜਦੋਂ ਬੀ ਐਮ ਬਟੇ ਅੰਡਰ ਰੂਟ ਟੂ ਲਿਖਦੇ ਹੁੰਦੇ ਹਾਂ ਜਾਂ ਆਪਾਂ I am ਬਟੇ ਅੰਡਰ ਰੂਟ ਟੂ ਲਿਖਦੇ ਹੁੰਦੇ ਹੈਗੇ, ਹਨਾ। ਇੱਥੇ ਕੀ ਲਿਖਦੇ ਆਪਾਂ? ਅੰਡਰ ਰੂਟ ਟੂ ਲਿਖਦੇ ਹਾਂ। ਸੋ I am the value ਕੀ ਹੁੰਦੀ ਹੈ? ਮੈਕਸੀਮਮ ਕਰੰਟ ਹੁੰਦਾ ਹੈ। ਜੇ ਮੈਂ ਇੱਥੇ ਆਈ ਸੌਰੀ ਬੀ ਐਮ ਲਿਖਦਾ ਤਾਂ ਉਹਦਾ ਮਤਲਬ ਕੀ ਹੋ ਜਾਊਗਾ? ਮੈਕਸੀਮਮ ਵੋਲਟੇਜ ਹੋ ਜਾਊਗੀ। ਅੱਛਾ, ਹੁਣ ਕਹਿੰਦਾ ਸਾਈਨ ਵੇਵ ਦੇ ਵਿੱਚ, ਸਾਈਨ ਵੇਵ ਦੇ ਵਿੱਚ ਆਪਾਂ ਨੇ ਦੇਖਣਾ ਹੈਗਾ, ਕਹਿੰਦਾ ਸਿਖਰ ਤੋਂ ਸਿਖਰ ਮਾਨ ਕੀ ਹੋਊਗਾ ਜੀ। ਸਾਈਨ ਵੇਵ ਕਿਸ ਤਰ੍ਹਾਂ ਬਣਦੀ ਹੈ? ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਸਾਈਨ ਵੇਵ ਕਿਸ ਤਰ੍ਹਾਂ ਬਣਦੀ ਹੈ ਜੀ। ਸਾਈਨ ਵੇਵ ਆਪਣੇ ਕੋਲ ਆਹ ਬਣਦੀ ਹੁੰਦੀ ਹੈ ਸਾਈਨ ਵੇਵ। ਓਕੇ ਜੀ, ਸਾਈਨ ਵੇਵ ਕਿਸ ਤਰ੍ਹਾਂ ਬਣਦੀ ਹੈ ਜੀ? ਇਸ ਤਰ੍ਹਾਂ ਬਣਦੀ ਹੈ। ਹੁਣ ਕਹਿੰਦਾ ਸਾਈਨ ਵੇਵ ਦੇ ਵਿੱਚ ਕਹਿੰਦਾ ਕਰੰਟ ਕਿੰਨਾ ਹੈਗਾ ਮੈਕਸੀਮਮ, ਮੈਕਸੀਮਮ I am ਕਿੰਨਾ ਹੈਗਾ, ਮੈਕਸੀਮਮ ਕਰੰਟ ਕਿੰਨਾ ਹੈਗਾ। ਹੁਣ ਮੈਕਸੀਮਮ ਕਰੰਟ ਹੁੰਦਾ ਜਿਹੜਾ ਇੱਥੇ ਤੱਕ ਹੁੰਦਾ ਹੈਗਾ। ਓਕੇ, ਇੱਥੇ ਜ਼ੀਰੋ ਹੁੰਦਾ ਹੈਗਾ, ਜ਼ੀਰੋ ਤੋਂ ਸਟਾਰਟ ਹੋ ਕੇ ਇੱਥੇ ਕੁਛ ਕੁ ਵੈਲਿਊ ਹੁੰਦੀ ਹੈਗੀ, ਇੱਥੇ ਕੁਛ ਕੁ ਵੈਲਿਊ ਹੁੰਦੀ ਹੈਗੀ। ਮੈਕਸੀਮਮ ਜਿਹੜੀ ਮੈਕਸੀਮਮ ਵੈਲਿਊ ਹੋਊਗੀ ਉਹ ਕਿੱਥੇ ਹੋਊਗੀ, ਅਚੀਵ ਹੋਊਗੀ, ਆਪਾਂ ਨੂੰ ਕਿੱਥੇ ਮਿਲੂਗੀ ਮੈਕਸੀਮਮ ਵੈਲਿਊ? ਇਹਦੇ ਉੱਪਰਲੇ ਪਾਸੇ ਮਿਲੂਗੀ, ਸਿਖਰ ਤੇ ਜਮਾਂ ਇੱਥੇ ਮਿਲੂਗੀ ਨਾ, ਹਨਾ, ਇੱਥੇ ਮਿਲੂਗੀ ਸਿਖਰ, ਸਿਖਰ ਤੇ ਮਿਲੂਗੀ ਨਾ ਮੈਕਸੀਮਮ ਵੈਲਿਊ ਜਿਹੜੀ ਆਪਾਂ ਨੂੰ ਸਿਖਰ ਤੇ ਮਿਲੂਗੀ, ਸਿਖਰ ਤੇ ਮਿਲੂਗੀ ਜਿਹੜੀ ਮੈਕਸੀਮਮ ਵੈਲਿਊ ਹੈਗੀ ਉਹ ਕਿੰਨੀ ਹੈਗੀ? ਇਹਨੂੰ ਮੈਂ ਕੀ ਕਹਿ ਰਿਹਾ? ਇਹਨੂੰ ਮੈਂ ਸਿਖਰ ਵੈਲਿਊ ਕਹਿ ਰਿਹਾ। ਇਹਨੂੰ ਮੈਂ ਕੀ ਕਹਿ ਰਿਹਾ ਬਾਈ? ਇਹਨੂੰ ਮੈਂ ਸਿਖਰ ਵੈਲਿਊ ਕਹਿ ਰਿਹਾ, ਜਾਂ ਮੈਂ ਕੀ ਕਹਿ ਰਿਹਾ ਇਹਨੂੰ ਮੈਕਸੀਮਮ ਵੈਲਿਊ ਕਹਿ ਰਿਹਾ ਹੈਗਾ। ਕਿੰਨੀ ਆਪਾਂ ਨੂੰ ਦਿੱਤੀ ਉਹਨੇ? ਉਹਨੇ ਆਪਾਂ ਨੂੰ ਦਿੱਤੀ ਹੈ ਬਾਰਾਂ ਐਂਪੀਅਰ ਦਿੱਤਾ ਹੋਇਆ ਹੈਗਾ, ਠੀਕ ਹੈ, ਬਾਰਾਂ ਕਰੰਟ ਦਿੱਤਾ ਹੈ ਜਾਂ ਬਾਰਾਂ ਐਂਪੀਅਰ ਦਿੱਤਾ ਉਹਨੇ, ਆਪਾਂ ਨੂੰ ਸਿਖਰ ਵੈਲਿਊ ਦਿੱਤੀ ਹੋਈ ਹੈਗੀ ਜਿਹੜੀ। ਓਕੇ, ਮੈਕਸੀਮਮ ਵੈਲਿਊ ਦਿੱਤੀ ਆਪਾਂ ਨੂੰ ਬਾਰਾਂ ਐਂਪੀਅਰ ਦਿੱਤੀ। ਹੁਣ ਉਹ ਪੁੱਛ ਕੀ ਰਿਹਾ ਆਪਣੇ ਤੋਂ? ਪੁੱਛ ਉਹ ਰਿਹਾ, ਕਹਿੰਦਾ ਸਿਖਰ ਤੋਂ ਸਿਖਰ ਮਾਨ ਕੀ ਹੋਵੇਗਾ। ਪੁੱਛ ਤੁਹਾਡੇ ਤੋਂ ਉਹ ਕੀ ਰਿਹਾ ਜੀ? ਪੁੱਛ ਰਿਹਾ ਉਹ ਕਹਿੰਦਾ ਸਿਖਰ ਤੋਂ ਸਿਖਰ ਮਾਨ ਕੀ ਹੋਊਗਾ। ਅੱਛਾ, ਇੱਕ ਤਾਂ ਤੁਹਾਡੇ ਕੋਲੇ ਆਹ ਸਿਖਰ ਮਾਨ ਹੈਗਾ, ਇੱਕ ਤੁਹਾਡੇ ਕੋਲੇ ਆਹ ਪੋਜ਼ਿਟਿਵ ਦੇ ਵਿੱਚ ਜਾਊਗਾ, ਆਹ ਨੈਗੇਟਿਵ ਦੇ ਵਿੱਚ ਜਾਊਗਾ। ਇੱਕ ਆਪਣੇ ਕੋਲੇ ਆਹ ਸਿਖਰ ਮਾਨ ਹੈਗਾ, ਇਹ ਨੈਗੇਟਿਵ ਦੇ ਵਿੱਚ ਮਾਨ ਹੈਗਾ। ਹੁਣ ਜਿਹੜੀ ਆਪਣੀ ਇੱਥੋਂ ਲੈ ਕੇ ਇੱਥੇ ਤੱਕ ਆਪਣਾ ਜਿਹੜਾ ਮਾਨ ਹੁੰਦਾ ਹੈਗਾ, ਉੱਪਰਲੇ ਸਿਖਰ ਤੋਂ ਲੈ ਕੇ ਨੀਚੇ ਵਾਲੇ ਸਿਖਰ ਤੱਕ, ਕਿਉਂਕਿ ਪਲੱਸ ਵਾਲਾ ਇੱਕ ਸਿਖਰ ਹੋ ਗਿਆ, ਪਲੱਸ ਵਾਲਾ ਕੀ ਹੋ ਗਿਆ? ਇੱਕ ਸਿਖਰ ਹੋ ਗਿਆ। ਇੱਕ ਸਿਖਰ ਕਿਹੜਾ ਹੋ ਗਿਆ? ਨੀਚੇ ਵਾਲਾ ਹੋ ਗਿਆ, ਮਾਈਨਸ ਵਾਲਾ ਹੋ ਗਿਆ। ਤਾਂ ਇੱਥੋਂ ਲੈ ਕੇ ਜਿਹੜੀ ਆਪਣੀ ਇੰਨੀ ਵੈਲਿਊ ਬਣਦੀ ਹੈਗੀ, ਉਹਨੂੰ ਆਪਾਂ ਕਿਹੜੀ ਵੈਲਿਊ ਕਹਿੰਦੇ ਆ? ਉਹਨੂੰ ਆਪਾਂ ਸਿਖਰ ਟੂ ਸਿਖਰ ਵੈਲਿਊ ਕਹਿੰਦੇ ਹੈਗੇ। ਓਕੇ, ਉਹਨੂੰ ਆਪਾਂ ਕਿਹੜੀ ਵੈਲਿਊ ਕਹਿੰਦੇ ਆ? ਉਸ ਨੂੰ ਆਪਾਂ ਜੀ ਸਿਖਰ ਟੂ ਸਿਖਰ ਵੈਲਿਊ ਕਹਿੰਦੇ ਹਾਂ। ਮੈਂ ਇੱਕ ਵਾਰੀ ਫਿਰ ਡਾਇਗਰਾਮ ਬਣਾ ਦਿੰਦਾ ਦੁਬਾਰੇ ਬਈ। ਓਕੇ, ਜਿਵੇਂ ਆਪਣੇ ਕੋਲ ਆਹ ਸਾਈਨ ਵੇਵ ਹੈਗੀ, ਠੀਕ ਹੈ, ਆਹ ਸਾਈਨ ਵੇਵ ਦੇ ਵਿੱਚ ਜਿਹੜੀ ਆਪਣੀ ਸਿਖਰ ਟੂ ਸਿਖਰ ਵੈਲਿਊ ਹੁੰਦੀ ਹੈਗੀ, ਪੀਕ ਟੂ ਪੀਕ। ਹੁਣ ਇੱਕ ਪੀਕ ਤਾਂ ਬਣ ਗਿਆ, ਠੀਕ ਹੈ। ਜੇ ਹੁਣ ਆਪਾਂ ਨੇ ਪੀਕ ਟੂ ਪੀਕ, ਆਹ ਪੀਕ ਤੋਂ ਲੈ ਕੇ ਆਹ ਪੀਕ ਤੱਕ, ਓਕੇ, ਆਹ ਪੀਕ ਤੋਂ ਆਹ ਪੀਕ ਤੱਕ, ਇਹਨੂੰ ਆਪਾਂ ਕੀ ਬੋਲਦੇ ਹਾਂ? ਆਪਾਂ ਇਹਨੂੰ ਪੀਕ ਟੂ ਪੀਕ ਬੋਲਦੇ ਹਾਂ ਜੀ। ਪੀਕ ਟੂ ਪੀਕ ਵੈਲਿਊ ਆਪਾਂ ਇਹਨੂੰ ਬੋਲਦੇ ਹੈਗੇ। ਹੁਣ ਜਦੋਂ ਆਪਣੇ ਕੋਲੇ ਮੈਕਸਿਮਮ ਵੈਲਿਊ ਕਿੰਨੀ ਹੈਗੀ, ਇੱਥੇ ਕਰੰਟ ਆਪਾਂ ਨੂੰ ਕਿੰਨਾ ਮਿਲ ਰਿਹਾ? ਬਾਰਾਂ ਐਂਪੀਅਰ ਮਿਲ ਰਿਹਾ। ਮੈਕਸਿਮਮ ਕਰੰਟ ਕਿੰਨਾ ਮਿਲਦਾ? ਬਾਰਾਂ ਐਂਪੀਅਰ ਮਿਲਦਾ ਹੈਗਾ। ਇਹ ਤਾਂ ਪੋਜ਼ਿਟਿਵ ਦੇ ਵਿੱਚ ਮਿਲਦਾ ਹੈਗਾ। ਹੁਣ ਨੀਚੇ ਵੀ ਆਪਾਂ ਨੂੰ ਜੇ ਆਪਾਂ ਪੀਕ ਟੂ ਪੀਕ, ਪੀਕ ਦਾ ਅੱਧ ਕਿੰਨਾ ਹੈਗਾ? ਇੰਨਾ ਹੈਗਾ। ਪੀਕ ਟੂ ਪੀਕ ਦਾ ਅੱਧ ਕਿੰਨਾ ਹੈਗਾ? ਇੰਨਾ ਹੈਗਾ। ਅੱਛਾ, ਜਦੋਂ ਅੱਧ ਆਪਣੇ ਕੋਲੇ ਬਾਰਾਂ ਐਂਪੀਅਰ ਹੈ ਤਾਂ ਨੀਚੇ ਵੀ ਤਾਂ ਬਾਰਾਂ ਐਂਪੀਅਰ ਹੀ ਮਿਲੂ ਆਪਾਂ ਨੂੰ ਕਰੰਟ, ਹਨਾ? ਨੀਚੇ ਵੀ ਤਾਂ ਆਹ ਜਿਹੜੀ ਇੰਨਾ ਕੁ ਪੀਕ ਹੈਗਾ, ਨਿਚਲਾ ਪੀਕ ਹੈ ਜਾਂ ਮਾਈਨਸ ਵਾਲਾ ਪੀਕ ਹੈ, ਆਪਣਾ ਨੈਗੇਟਿਵ ਪੀਕ ਹੈਗਾ, ਉਹ ਵੀ ਬਾਰਾਂ ਐਂਪੀਅਰ ਕਰੰਟ ਦੀ ਹੋਊਗਾ। ਜਦੋਂ ਉੱਪਰ ਬਾਰਾਂ ਐਂਪੀਅਰ ਦਾ ਪੀਕ ਹੈਗਾ, ਪੋਜ਼ਿਟਿਵ ਦੇ ਵਿੱਚ ਕੀ ਹੈਗਾ? ਬਾਰਾਂ ਐਂਪੀਅਰ ਦਾ ਹੈਗਾ ਮੈਕਸਿਮਮ ਜਿਹੜਾ, ਠੀਕ ਹੈ। ਤਾਂ ਆਪਾਂ ਦੋ ਮੈਕਸਿਮਮ ਨੂੰ ਕੀ ਕਹਿੰਦੇ ਨੇ? ਪੀਕ ਟੂ ਪੀਕ ਕਹਿੰਦੇ ਹੁੰਦੇ ਹੈਗੇ। ਦੋ ਮੈਕਸਿਮਮ ਨੂੰ ਮੈਕਸਿਮਮ ਨੂੰ ਆਪਾਂ ਕੀ ਕਹਿੰਦੇ ਨੇ? ਪੀਕ ਟੂ ਪੀਕ ਕਹਿੰਦੇ ਹੁੰਦੇ ਹੈਗੇ। ਤਾਂ ਹੁਣ ਤੁਸੀਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਆਪਾਂ ਆਹ ਚੀਜ਼ ਨੂੰ ਕੀ ਬੋਲਦੇ ਆ। ਇਹਨੂੰ ਆਪਾਂ ਪੀਕ ਟੂ ਪੀਕ ਬੋਲਦੇ ਹਾਂ ਆਹ ਚੀਜ਼ ਨੂੰ, ਠੀਕ ਹੈ। ਉੱਪਰ ਤੋਂ ਲੈ ਕੇ ਨੀਚੇ ਤੱਕ ਆਪਾਂ ਕੀ ਕਹਿੰਦੇ ਆ? ਪੀਕ ਟੂ ਪੀਕ ਵੈਲਿਊ ਕਹਿੰਦੇ ਆ। ਜਦੋਂ ਇੱਕ ਵਾਰ ਆਏਗੀ ਤਾਂ ਦੋ ਤੁਹਾਡੇ ਕੋਲੇ ਕੀ ਹੋ ਜਾਣਗੀਆਂ? ਜੁੜ ਜਾਣਗੀਆਂ। ਦੋ ਨੂੰ ਆਪਾਂ ਕੀ ਕਹਿ ਦਾਂਗੇ? ਦੋ ਨੂੰ ਆਪਾਂ ਕੀ ਕਹਿ ਦਾਂਗੇ? ਚੌਵੀ ਐਂਪੀਅਰ ਆਪਣਾ ਕਹਿ ਦਾਂਗੇ ਜੀ। ਤਾਂ ਇੱਥੇ ਤੁਹਾਡਾ ਜਿਹੜਾ ਆਨਸਰ ਬਣੂਗਾ ਨਾ, ਚੌਵੀ ਐਂਪੀਅਰ ਆਪਣੇ ਕੋਲੇ ਰਾਈਟ ਆਨਸਰ ਬਣੂਗਾ ਉੱਪਰਲੇ ਪਾਸੇ, ਠੀਕ ਹੈ। ਤਾਂ ਇਹ ਗੱਲ ਯਾਦ ਰੱਖੋ, ਪੀਕ ਟੂ ਪੀਕ ਵੈਲਿਊ ਕੀ ਹੁੰਦੀ ਹੈਗੀ? ਸਿਖਰ ਤੋਂ ਸਿਖਰ ਮਾਨ ਆਪਣੇ ਕੋਲੇ ਆ ਹੁੰਦਾ ਹੈਗਾ ਉੱਪਰਲੇ ਪਾਸੇ, ਠੀਕ ਹੈ। ਕਿਉਂਕਿ ਮੈਕਸਿਮਮ ਮਾਨ ਕੀ ਹੁੰਦਾ ਹੈਗਾ? ਇੱਕ ਹੁੰਦਾ ਮੈਕਸਿਮਮ। ਮੈਕਸਿਮਮ ਮਾਨ ਤਾਂ ਸਿਰਫ ਇੰਨਾ ਕੁ ਹੁੰਦਾ ਹੈਗਾ, ਆਹ ਹੁੰਦਾ ਮੈਕਸਿਮਮ ਮਾਨ ਤਾਂ, ਠੀਕ ਹੈ। ਮੈਕਸਿਮਮ ਮਾਨ ਦਾ ਕਿੰਨਾ ਹੁੰਦਾ ਹੈਗਾ? ਇੰਨਾ ਹੁੰਦਾ ਹੈਗਾ। ਇੱਕ ਤਾਂ ਆਹ ਮੈਕਸਿਮਮ ਮਾਨ ਹੋ ਗਿਆ, ਇੱਕ ਆਹ ਮੈਕਸਿਮਮ ਮਾਨ ਹੋ ਗਿਆ। ਉੱਪਰਲਾ ਪੋਜ਼ਿਟਿਵ ਦੇ ਵਿੱਚ ਮੈਕਸਿਮਮ ਹੋ ਗਿਆ, ਨਿਚਲਾ ਨੈਗੇਟਿਵ ਦੇ ਵਿੱਚ ਮੈਕਸਿਮਮ ਹੋ ਗਿਆ, ਠੀਕ ਹੈ। ਦੋਨਾਂ ਨੂੰ ਜੋੜ ਕੇ ਆਪਾਂ ਕੀ ਬਣਾਉਂਦੇ ਹੁੰਦੇ ਹੈਗੇ? ਪੀਕ ਟੂ ਪੀਕ ਵੈਲਿਊ ਕਹਿੰਦੇ ਹੁੰਦੇ ਆ ਜਾਂ ਸਿਖਰ ਟੂ ਸਿਖਰ ਵੈਲਿਊ ਕਹਿੰਦੇ ਹੁੰਦੇ ਆ, ਠੀਕ ਹੈ। ਤਾਂ ਕਰਕੇ ਆਪਣੇ ਕੋਲੇ ਰਾਈਟ ਆਪਸ਼ਨ ਕੀ ਹੋ ਗਿਆ ਤੁਹਾਡੇ ਕੋਲੇ? ਚੌਥਾ ਰਾਈਟ ਆਪਸ਼ਨ ਹੋ ਗਿਆ, ਚੌਵੀ ਐਂਪੀਅਰ ਇਸ ਦਾ ਆਪਣੇ ਕੋਲੇ ਆਨਸਰ ਆ ਗਿਆ ਜੀ। ਓਕੇ, ਬਾਕੀ ਦੇ ਇੱਕ ਦੋ ਕੁਐਸਚਨ ਹੋਰ ਨੇ, ਮੈਂ ਉਹਨਾਂ ਤੇ ਵੀਡੀਓ ਬਣਾਉਣੀ ਹੈਗੀ। ਸੋ ਉਹਨਾਂ ਦੇ ਵਿੱਚ ਵੀ ਡਾਊਟ ਸੀਗੇ ਕਾਫੀ ਬੱਚਿਆਂ ਦੇ, ਤੇ ਉਹਨਾਂ ਤੇ ਆਪਾਂ ਵੀਡੀਓ ਬਣਾ ਕੇ ਨਾ ਜਲਦੀ ਤੋਂ ਜਲਦੀ ਆਪਾਂ। ਸੋ ਲਾਈਕ ਹੈ ਨਾ, ਸਬਸਕ੍ਰਾਈਬ ਕਰ ਦਿਓ ਬਈ ਜਿਨ੍ਹਾਂ ਨੂੰ ਆਪਣਾ ਲੈਕਚਰ ਵਧੀਆ ਲੱਗਿਆ।